i Thank <laughs> you. ਸਤਪਾਲ ਸੋਖੀ ਹੈ ਜੀ ਮੈਂ ਗੁਨਾਨਕਦੇਵ ਯੂਨੀਵਰਸਿਟੀ ਦਾ ਸੈਨੇਟ ਮੈਂਬਰ ਹਾਂ ਜੀ ਹਾਂਜੀ ਦੇ ਵਿੱਚ ਜਿਹੜੀ ਪੰਜਵੀਂ ਵਾਰੀ ਸਿਲਵਰ ਟੋਗਲੀ ਬਣਾਈ ਜਾ ਰਹੀ ਹੈ ਬਾਕਾ ਟੋਫੀ ਇਹ ਇੱਕ ਬਹੁਤ ਵੱਡੀ ਜਿੱਤ ਹੈ ਜੀ ਪੰਜਾਬ ਵਾਸਤੇ ਗੁਨਾਨਕਦੇਵ ਯੂਨੀਵਰਸਿਟੀ ਵਾਸਤੇ ਤੇ ਗੁਨਾਨਕਦੇਵ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਬੱਚਿਆਂ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਪੰਜਵੀਂ ਵਾਰ ਮਾਨਯੋਗ ਰਾਸ਼ਟਰਪਤੀ ਜੀ ਨੇ ਇਹ ਗੁਨਾਨਕ ਦੇਵ ਯੂਨੀਵਰਸਿਟੀ ਨੂੰ ਇਹ ਟਰੋਫੀ ਦਿੱਤੀ ਹੈ ਕਿ ਇਹ ਜਿਹੜਾ ਖਿਤਾਬ ਹੈ ਇਹ ਜਿਹੜੀ ਟਰੋਫੀ ਹੈ ਇਹ ਇੰਡੀਆ ਦੀ ਸਭ ਤੋਂ ਵੱਡੀ ਜਿਹੜੀ ਹੈ ਮਾਨਵਰਤ ਕਰ ਰਿਹਾ ਸਭ ਤੋਂ ਵੱਡੀ ਟਰੋਫੀ ਹੈ ਤੇ ਸਿਲਵਰ ਜੁਬਲੀ ਜਿਹੜੀ ਹੈ ਪੰਜਵੀਂ ਵਾਰ ਜਿਹੜੀ ਗੁਨਾਨਕ ਦੇਵ ਯੂਨੀਵਰਸਿਟੀ ਇਹ ਜਿੱਤ ਕੇ ਲੈ ਕੇ ਆਈ ਹੈ ਸਾਡੇ ਪੰਜਾਬ ਵਾਸਤੇ ਪੰਜਾਬੀਅਤ ਵਾਸਤੇ ਪੰਜਾਬ ਦੇ ਸਟੂਡੈਂਟਾਂ ਵਾਸਤੇ ਬੜੀ ਮਾਨਵਰਤ ਕਰ ਰਿਹਾ ਸਪੋਰਟ ਦੇ ਖਿਡਾਰੀਆਂ ਵਾਸਤੇ ਕਿੰਨਾ ਕੁ ਵੱਡਾ ਯੋਗਦਾਨ ਮੰਨਦੇ ਹੋ ਇਹ ਹੈ ਜੀ ਸਪੋਰਟਸ ਖਿਡਾਰੀਆਂ ਵਾਸਤੇ ਜੀ ਮਾਨ ਜੋ ਖੇਡ ਮੰਤਰੀ ਜਿਹੜੇ ਆ ਕੋਜੀ ਫਲਾ ਦੇ ਵਿੱਚ ਮੀਤ ਹਰਜੀ ਪਹੁੰਚਣ ਵਾਲੇ ਨੇ ਉਹ ਬੱਚਿਆਂ ਨੂੰ ਇਨਾਮ ਹੀ ਦੇਣਗੇ ਮਾਨ ਦਾ ਮਾਨ ਸਨਵਾਣ ਨਹੀਂ ਦੇਣਗੇ ਕਿਉਂਕਿ ਇਹ ਇੱਕ ਪੰਜਾਬ ਵਾਸਤੇ ਬੜੀ ਵੱਡੀ ਜਿੱਤ ਹੈ ਲੋਕ ਕਹਿੰਦੇ ਨੇ ਇੱਥੇ ਸਪੋਰਟਸ ਦੇ ਵਿੱਚ ਜਿਹੜੀ ਆ ਉਹ ਪੰਜਾਬ ਪਿੱਛੇ ਆ ਇਹ ਇਹ ਚੀਜ਼ ਦਾ ਸਬੂਤ ਹੈ ਕਿ ਸਿਲਵਰ ਜੁਪੀ ਪੰਜਵੀਂ ਵਾਰ ਜਿਹੜੀ ਆ ਇਹ ਟਰੋਫੀ ਜਿਹੜੀ ਆ ਗੁਣਾਟਕਦੇਵ ਯੂਨੀਵਰਸਿਟੀ ਨੂੰ ਮਿਲੀ ਹੈ ਪੀਸੀ ਜਸਪਾਲ ਸਿੰਘ ਸੱਤ ਦੇ ਜਦੋਂ ਆਏ ਨੇ ਉਹਨਾਂ ਨੇ ਖੁਦ ਜਿਹੜੇ ਆਪਣੇ ਬਈ ਆਪਣੇ ਟਿਨਯੂਰ ਦੀ ਤੀਸਰੀ ਵਾਰ ਆਸਤ ਕਰ ਲਈ ਹੈ ਇਹ ਮਾਨਯੋਗ ਜਸਪਾਲ ਸਿੰਘ ਜਿਹੜੇ ਸਾਡੇ ਵਾਈਸ ਚਾਂਸਲਰ ਬਹੁਤ ਕਾਬਲ ਜਿਹੜੇ ਆ ਸਾਡੇ ਡਾਕਟਰ ਸਾਹਿਬ ਵਾਈਸ ਚਾਂਸਲਰ ਨੇ ਸਿਰਫ ਇਹੋ ਹੀ ਨਹੀਂ ਆ ਇਹ ਇਹ ਇੰਡੀਆ ਦੀ ਵਿੱਚ ਨੰਬਰ 1 ਰੈਂਕ ਦੇ ਵਿੱਚ ਆ ਉਹ ਯੂਨੀਵਰਸਿਟੀ ਆ ਇਹ ਨੈਕ ਰੈਂਕ ਜਿਹੜਾ ਇੰਡੀਆ ਦਾ ਸਭ ਤੋਂ ਵਧੀਆ ਰੈਂਕ ਹੁੰਦਾ ਸਾਰੀਆਂ ਯੂਨੀਵਰਸਿਟੀਆਂ ਦੇ ਸਾਰੇ ਉਹ ਇਹਨਾਂ ਨੂੰ ਦਿੰਦੇ ਨੇ ਉਹਦੇ ਵਿੱਚ ਵੀ ਨੰਬਰ 1 ਯੂਨੀਵਰਸਿਟੀ ਆ ਇਹ ਗੁਨਾਰਕਦੇਵ ਯੂਨੀ ਉਹ ਵੀ ਸਰਦ ਜਸਪਾਲ ਸਿੰਘ ਦੀ ਦੇਣ ਹੈ ਕਿ ਉਹਨਾਂ ਨੇ ਇਡੀ ਵੱਡੀ ਜਿਹੜਾ ਰੈਂਕ ਜਿਹੜਾ ਉਹ ਲੈ ਕੇ ਦਿੱਤਾ ਹੈ ਚਿਆਂ ਦਾ ਤੋਹਫਾ ਆ ਯੂਨੀਵਰਸਿਟੀ ਵਾਸਤੇ ਬੜੀ ਤਗੜੀ ਉਪਲਬਧੀ ਆ ਜੀ ਇਹ 25ਵੀਂ ਵਾਰੀ ਟੋਟਲ 25ਵੀਂ ਵਾਰੀ ਕਿਸੇ ਇੱਕ ਟਰੋਫੀ ਨੂੰ ਕਬਜ਼ਾ ਕਰਕੇ ਰੱਖਣਾ ਅਤੇ ਜਦੋਂ ਤੁਸੀਂ ਰਾਸ਼ਟਰਪਤੀ ਰਾਸ਼ਟਰਪਤੀ ਭਵਨ 'ਚ ਜਾਓ ਤੇ ਉਹ ਤੁਹਾਨੂੰ ਪਹਿਲਾਂ ਹੀ ਕਹਿ ਦਿੰਨ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜੇ ਕਿ ਉਹਨਾਂ ਦੇ ਮਨ ਦੇ ਵਿੱਚ ਪਹਿਲਾਂ ਹੀ ਆ ਕਿ ਜੇ ਇਸ ਟਰੋਫੀ ਨੂੰ ਕੋਈ ਜਿੱਤ ਸਕਦਾ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿੱਤ ਸਕਦੀ ਆ ਤੇ 25 ਸਾਲ 25ਵੀਂ ਵਰੇਗਾ ਸਿਲਵਰ ਜੁਬਲੀ ਦੇ ਤੌਰ ਤੇ ਬੱਚਿਆਂ ਦੇ ਵਿੱਚ ਖੁਸ਼ੀ ਆ ਸਟਾਫ ਮੈਂਬਰ ਦੇ ਵਿੱਚ ਖੁਸ਼ੀ ਆ ਸਾਡੇ ਮਾਨਯੋਗ ਵਾਈਸ ਚਾਂਸਲਰ ਜੀ ਜਿਹੜੀਆਂ ਉਹਨਾਂ ਨੇ ਪਾਲਿਸੀਆਂ ਸਪੋਰਟਸ ਪ੍ਰਤੀ ਬਣਾਈਆਂ ਨੇ ਸਾਡੇ ਰਜਿਸਟਰਾਰ ਸਾਹਿਬ ਨੇ ਡੀਨ ਅਕੈਡੈਮਿਕ ਲਾੜੋ ਸਾਰੀ ਐਡਮਿਨਿਸਟ੍ਰੇਸ਼ਨ ਪ੍ਰਿੰਸੀਪਲ ਸਾਡੇ ਕਾਲਜਾਂ ਦੇ ਐਚਓਡੀ ਸਾਡੇ ਜਿਹੜੇ ਨੇ ਕਾਲਜਾਂ ਦੇ ਜਿਹੜੀਆਂ ਉਹਨਾਂ ਨੇ ਸਪੋਰਟਸ ਪ੍ਰਤੀ ਜਿਹੜਾ ਆਪਣਾ ਹਾਂ ਪੱਕੀ ਨਾਰਾ ਮਾਰਿਆ ਹੈ ਜਿਹੜਾ ਜੀ ਇਹ ਸਾਰੀ ਉਸ ਚੀਜ਼ ਦੀ ਅਚੀਵਮੈਂਟ ਹੈ ਜੀ ਸਰਕਾਰ ਨੇ ਜਿਹੜੇ ਨੇ ਕੋਚਿੰਗ ਦੀ ਗੱਲ ਬਣਾਈ ਹੈ ਭਾਵੇਂ ਫਿਲਹਾਲ ਖੈਰ ਉਹ ਇੰਪਲੀਮੈਂਟ ਬਹੁਤ ਸਹੀ ਜੇ ਕਿਨਾਂ ਨਹੀਂ ਹੋ ਸਕੇ ਆ ਲੇਕਿਨ ਪੰਜਾਬ ਦੇ ਵਿੱਚ ਜਿਹੜਾ ਟੈਲੈਂਟ ਹੈ ਉਹ ਕਿੰਨਾ ਕਿਤੇ ਇੰਕਲਰ ਰਹਿ ਗਿਆ ਜੋ ਨੀ ਪ ਸਮੇਂ ਤੇ ਗੱਲ ਨੂੰ ਦੇਖੋ ਮੈਂ ਇੱਕੋ ਚੀਜ਼ ਤੇ ਬਲੀਵ ਕਰਦਾ ਜੀ ਕਿ ਆਪਣਾ ਪੰਜਾਬ ਇੱਕ ਰੂਰਲ ਏਰੀਆ ਜਿਹਦੇ ਚ 75% ਤੋਂ ਵੱਧ ਜਿਹੜੇ ਨੇ ਰੂਰਲ ਏਰੀਆ ਚ ਬੱਚੇ ਸਾਡਾ ਰੌ ਮਟੀਰੀਅਲ ਰੂਰਲ ਏਰੀਆ ਦੇ ਵਿੱਚ ਨੇ ਜੀ 25% ਹੈ 25% ਦੇ ਵਿੱਚ ਅਸੀਂ ਕਈ ਵਾਰੀ ਸਹੂਲਤਾਂ ਦੇ ਦਿੰਨੇ ਆ ਪਰ 25 ਜਿਹੜੇ 75% ਨੇ ਉਸ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ ਹੁਣ ਨਵੀਂ ਜਿਹੜੀ ਪਾਲਿਸੀ ਗਵਰਨਮੈਂਟ ਨੇ ਇੰਪਲੀਮੈਂਟ ਜਾਂ ਕੀਤੀ ਆ ਜਾਂ ਕਰਨ ਜਾ ਰਹੇ ਨੇ ਉਹਦੇ ਚ ਸਾਇਦ ਨਰਸਰੀ ਜਿਹੜੀਆਂ ਨੇ ਉਹ ਪਿੰਡ ਲੈਵਲ ਤੇ ਬਣਾਈਆਂ ਜਾ ਰਹੀਆਂ ਨੇ ਉਹ ਚ ਕੋਚਸ ਦੀ ਗਿਣਤੀ ਵੀ ਜਿਹੜੀ ਵਧਾਈ ਜਾਊਗੀ ਉਹਦਾ ਕੀ ਫਾਇਦਾ ਨਿਕਲ ਕੇ ਆਉਂਦਾ ਜਿੰਨਾ ਚਿਰ ਕੋਈ ਚੀਜ਼ ਇੰਪਲੀਮੈਂਟ ਹੀ ਹੋ ਜਿੰਦੀ ਉਹਨਾਂ ਚਿਰ ਉਹਦਾ ਕੀ ਦੱਸਿਆ ਨਹੀਂ ਜਾ ਸਕਦਾ ਰਿਪੋਰਟ ਵੀ ਜਿਹੜਾ ਨਾ ਖਡਾਰੀਆਂ ਤੋਂ ਬਾਕੀ ਸਟੇਟ ਦੇ ਬਣਿਸਬਤ ਪੰਜਾਬ ਦੇ ਵਿੱਚ ਘੱਟ ਟਿਕ ਨੂੰ ਮਿਲ ਰਿਹਾ ਦੇਖੋ ਇਹ ਆਪੋ ਆਪਣੇ ਸਟੇਟ ਟੂ ਸਟੇਟ ਪਾਲਿਸੀਜ਼ ਨੇ ਜੀ ਸਟੇਟ ਕੀ ਕਰਦੀ ਸਾਡੀ ਯੂਨੀਵਰਸਿਟੀ ਜਿਹੜੀ ਆ ਸੀ ਤੇ ਮਾਨ ਸਤਕਾਰ ਜਿੰਨਾ ਵੀ ਇੱਕ ਸਾਡੇ ਸ਼ੂਟਰਸ ਨੇ ਜਾਂ 올림픽 ਖੜ ਕੇ ਆਏ ਨੇ ਏਸ਼ੀਅਨ ਗੇਮਸ ਖੜ ਕੇ ਆਏ ਤੁਸੀਂ ਵੇਖਿਆ 19 ਬੱਚਿਆਂ ਨੇ ਏਸ਼ੀਅਨ ਗੇਮਸ ਦੇ ਵਿੱਚ ਪਾਰਟਿਸਿਪੇਟ ਕੀਤਾ ਗੁਰੂ ਨਾਨਕ ਦੇ ਯੂਨੀਵਰਸਿਟੀ ਜਿੱਚੋ 12 ਮੈਡਲ ਨੇ ਤੇ 50 ਦੇ ਕਰੀਬ ਬੱਚਿਆਂ ਨੇ ਵਰਲਡ ਯੂਨੀਵਰਸਿਟੀ ਗੇਮਸ ਜਿਹੜੀਆਂ ਚਾਈਨਾ ਦੇ ਵਿੱਚ ਹੋਈਆਂ ਸੀ ਉਹ ਚ ਪਾਰਟਿਸਪੇਟ ਕੀਤਾ ਸੀ ਉਹਦੇ ਵਿੱਚ 13 ਮੈਡਲ ਸੀਗੇ ਸਾਡੀ ਯੂਨੀਵਰਸਿਟੀ ਦੇ ਯੂਨੀਵਰਸਿਟੀ ਮੋਟੀਵੇਟ ਕਰ ਰਹੀ ਆ ਪ੍ਰਾਈਜ਼ ਮਨੀ ਵੀ ਦੇ ਰਹੀ ਆ ਕੈਸ਼ਵਾਰਡ ਦੇ ਰਹੀ ਆ 2.5 ਕਰੋੜ ਦੇ ਕਰੀਬ ਕੈਸ਼ਵਾਰਡ ਸੀ ਜਿਹੜਾ ਇੰਟਰ ਯੂਨੀਵਰਸਿਟੀ ਇੰਟਰਨੈਸ਼ਨਲ ਬੱਚਿਆਂ ਨੂੰ ਅਸੀਂ ਖੇਲੋ ਇੰਡੀਆ ਦੇ ਵਿੱਚ ਡਿਸਟ੍ਰੀਬਿਊਟ ਕੀਤਾ ਬੱਚੇ ਬਹੁਤ ਖੁਸ਼ ਨੇ ਬੱਚੇ ਅੱਜਕੱਲ ਕੀ ਚਾਹੁੰਦੇ ਬੱਚੇ ਚਾਹੁੰਦੇ ਨੇ ਵੀ ਸਾਨੂੰ ਸਾਨੂੰ ਥੋੜਾ ਮੋਟੀਵੇਟ ਕੀਤਾ ਜਾਵੇ ਦੇਖੋ एग्जाम ਦੀ ਸਹੂਲਤ ਗੱਡੀ ਵਧੀਆ ਗੁਰੂ ਨਾਨਕ ਦੇ ਯੂਨੀਵਰਸਿਟੀ ਦਿੱਤੀ ਆ ਕਿ ਜਦੋਂ ਬੱਚਾ ਸਪੋਰਟਸ ਤੋਂ ਅਵੇਲੇਬਲ ਹੋਵੇ ਜਦੋਂ ਕੋਈ ਟਾਈਮ ਹੋਵੇ ਉਦੋਂ ਆ ਕੇ ਸਾਡੋ ਆਪਣਾ एग्जाम ਦੇ ਲੇ ਕਿਉਂਕਿ ਮੈਂ ਸਪੋਰਟਸ ਵਾਲੇ ਬੱਚਿਆਂ ਨੂੰ ਵੀ ਕਹਿਣਾ ਚਾਹੂੰਗਾ ਕਿ ਕੱਲੀ ਸਪੋਰਟਸ ਦੇ ਨਾਲ ਨਹੀਂ ਪੜ੍ਹਨਾ ਵੀ ਬੜਾ ਜ਼ਰੂਰੀ ਆ ਜਿੰਨਾ ਚਿਰ ਉਹਨਾਂ ਦੀ ਗ੍ਰੈਜੂਏਸ਼ਨ ਨਹੀਂ ਹੋਊਗੀ ਉਹਨਾਂ ਚਿਰ ਉਹ ਕਿਤੇ ਗਾਂ ਚੰਗੀ ਜੌਬ ਤੇ ਵੀ ਨਹੀਂ ਜਾ ਸਕਣਗੇ ਜੀ ਮੇਰੇ ਸਾਰੇ ਇਹੋ ਬਤ ਬੇਨਤੀ ਬੱਚਿਆਂ ਨੂੰ ਇੱਕ ਇੱਕ ਤੁਹਾਡੇ ਸਟੂਡੈਂਟ ਨੂੰ ਅਰਜਨ ਵਾਰਡ ਸ਼ਾਅ ਮਿਲਣ ਹਾਂਜੀ ਅਸ਼ਵਰਿਆ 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 ਪ੍ਰਤਾਪ ਤੋਮਰ ਹੈ ਜੀ ਉਹਨੂੰ ਅਰਜਨ ਵਾਰਡ ਮਿਲਿਆ ਆ 9 ਤਰੀਕ ਨੂੰ ਉਹ ਸ਼ੂਟਿੰਗ ਦੇ ਵਿੱਚ ਆ ਉਹਨੇ ਵਰਲਡ ਰਿਕਾਰਡ ਕੀਤਾ ਏਸ਼ੀਅਨ ਗੇਮ ਦੇ ਵਿੱਚ ਮੈਡਲ ਨੇ ਤੇ ਵਰਲਡ ਯੂਨੀਵਰਸਿਟੀ ਦੇ ਵਿੱਚ ਵੀ ਮੈਡਲ ਨੇ ਉਹਦੇ ਹੈਗੇ ਨੇ ਜੀ ਇਸ ਦੇ ਨਾਲ ਇੱਕ ਲੜਕੀ ਸਾਡੀ ਕੈਨੋ ਦੇ ਵਿੱਚ ਆ ਜੀ ਪੈਰਾਲ ਕੈਨੋ ਦੇ ਵਿੱਚ ਉਹ ਵੀ ਐਚਐਮਵੀ ਦੇ ਵਿੱਚ ਐਡਮਿਸ਼ਨ ਆ ਉਹਦੀ ਉਹਦਾ ਵੀ ਮੈਂ ਤੁਹਾਨੂੰ ਨਾਂ ਦੱਸਦਾ ਆ ਉਹਨੂੰ ਵੀ ਅਰਜਨ ਅਵਾਰਡ ਮਿਲਿਆ ਸਾਨੂੰ ਕੱਲ ਜਦੋਂ ਉੱਥੇ ਮਿਲੀ ਆ ਲੜਕੀ ਉਦੋਂ ਸਾਨੂੰ ਉਹਦਾ ਪਤਾ ਲੱਗਾ ਆ ਮੈਂ ਇੱਕ ਮਿੰਟ ਚ ਤੁਹਾਨੂੰ ਉਹਨਾਂ ਦਾ ਜਿਹੜੇ ਨੌਜਵਾਨ ਨਸ਼ੇ ਚ ਡੋਬਰੇ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੀਦਾ ਹੈ ਦੇਖੋ ਜੇ ਪਾਲਿਸਿਸ ਚੰਗੀਆਂ ਸਪੋਰਟਸ ਲਈ ਬਣ ਜਾਣ ਚੰਗੀਆਂ ਸਪੋਰਟਸ ਲਈ ਪਾਲਿਸਿਸ ਬਣ ਜਾਣ ਜਿਹੜਾ ਨੌਜਵਾਨਾਂ ਦਾ ਜੇ ਬੱਚਿਆਂ ਦਾ ਜਿਹੜਾ ਇੱਕ ਵੇਲਾ ਟਾਈਮ ਕਹ ਲਓ ਜਿਹਨੂੰ ਆਪਾਂ ਕਹਿ ਲੈਂਦੇ ਆ ਜੇ ਉਹਨੂੰ ਡਿਵਰਟ ਕਰਕੇ ਡਿਵਰਟ ਕਰਕੇ ਤੇ ਸਪੋਰਟਸ ਦੇ ਵਿੱਚ ਲਿਆਂਦਾ ਜਾਵੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਡਿਵਰਟ ਕੀਤਾ ਜਾਵੇ ਵੇਖੋ ਖਾਲੀ ਦਿਮਾਗ ਸ਼ੈਤਾਨ ਦਾ ਘਰ ਕਹਿ ਦਿੰਦੇ ਆ ਖਵਾਤਾ ਜੇ ਉਹਨੂੰ ਜੇ ਉਹਨੂੰ ਉਸ ਖਾਲੀ ਸਮੇਂ ਨੂੰ ਗਰਾਊਂਡਾਂ ਦੇ ਵਿੱਚ ਲਿਆ ਕੇ ਉਹਦਾ ਇੰਟਰਸਟ ਉਹਨਾਂ ਦਾ ਉਸ ਚੀਜ਼ ਵੱਲ ਪੈਦਾ ਕਰ ਦਿੱਤਾ ਜਾਵੇ ਤੇ ਮੈਂ ਸਭ ਦਾ ਕੋਈ ਬੱਚਾ ਨیشنل ਜਾਊਗਾ ਬਾਕੀ ਪੰਜਾਬ ਨੂੰ ਉਦਾਂ ਵੀ ਬਦਨਾਮ ਕਰਨ ਵਾਸਤੇ ਵੀ ਕਈ ਚੀਜ਼ਾਂ ਕਰਦੀਆਂ ਦੂਜੀਆਂ ਬਾਹਰਲੀਆਂ ਕੰਟਰੀਆਂ ਕੈਨੇਡਾ ਅਮਰੀਕਾ ਦੇ ਵਿੱਚ ਥੋੜਾ ਨਸ਼ਾ ਜੀ ਜਾਂ ਹੋਰ ਪਿੰਡੀਆਂ ਦੀਆਂ ਸਟੇਟਾਂ ਦੇ ਥੋੜਾ ਨਸ਼ਾ ਪੰਜਾਬ ਨੂੰ ਇੱਕ ਜਾਣਬੁੱਝ ਕੇ ਵੀ ਟਾਰਗੇਟ ਵੀ ਕੀਤਾ ਜਾਂਦਾ ਜੀ ਇਸ ਕਰਕੇ ਇਸ ਕਰਕੇ ਮੇਰੀ ਇਹ ਤੇ ਬੇਨਤੀ ਸਾਰੇ ਪਲੇਅਰਸ ਨੂੰ ਸਾਰੇ ਯੰਗਸਟਰ ਨੂੰ ਇਹ ਹੋਈ ਆ ਵੀ ਨਸ਼ੇ ਤੋਂ ਦੂਰ ਹੋ ਗੇਮਾਂ ਕਰੋ ਪੇਰੈਂਟਸ ਨੂੰ ਖਾਸ ਕਰਕੇ ਬੇਨਤੀ ਹੈ ਕਿ ਵੀ ਪੇਰੈਂਟਸ ਨੂੰ ਇਹ ਗੱਲ ਕਹੀਦੀ ਆ ਕਿ ਤੁਸੀਂ ਬੱਚਾ ਨੂੰ ਸਪੋਰਟਸ ਵਾਲ ਪਾਓ ਉਹ ਕਹਿੰਦੇ ਸਾਡਾ ਬੱਚਾ ਇੰਟਰਸਟ ਨਹੀਂ ਲੈਂਦਾ ਪਰ ਮੈਂ ਇੱਕ ਬੇਨਤੀ ਕਰਾਂਗਾ ਵੀ ਕਿਹੜਾ ਬੱਚਾ ਸਕੂਲ ਜਾਣ ਨੂੰ ਛੋਟਾ ਬੱਚਾ ਇੰਟਰਸਟ ਲੈਂਦਾ ਅ ਗੱਡੀ ਚ ਬਿਠਾ ਕੇ ਟੈਂਪੂਆਂ ਚ ਬਿਠਾ ਕੇ ਸਕੂਲੇ ਭੇਜਦੇ ਆ ਜੇ ਸਾਡੇ ਪੇਰੈਂਟਸ ਇਸ ਚੀਜ਼ ਨੂੰ ਕਰਨਾ ਸ਼ੁਰੂ ਕਰ ਦੇਣ ਉਹਨਾਂ ਨੂੰ ਗਰਾਊਂਡ ਦੇ ਵਿੱਚ ਧੱਕੇ ਨਾਲ ਲਿਆਉਣਾ ਸ਼ੁਰੂ ਕਰ ਦੇਣ ਤੇ ਬੱਚੇ ਦਾ ਆਪਣੇ ਆਪ ਇੰਟਰਸਟ ਪੈਦਾ ਹੋ ਜਾਣਾ ਉਹ ਕਿਤੇ ਨਾ ਕਿਤੇ ਰੌ ਮਟੀਰੀਅਲ ਨਿਕਲ ਕੇ ਤੇ ਇੰਡੀਆ ਵਾਸਤੇ ਸਾਡੇ ਪੰਜਾਬ ਵਾਸਤੇ ਇੱਕ ਬਹੁਤ ਹੀ ਤਰੱਕੀ ਸਪੋਰਟਸ ਵਿੱਚ ਕਰਾ ਸਕਦੇ ਨੇ ਬਿਲਕੁਲ ਸਹੀ ਜੀ ਹਾਂ ਜੀ ਹਾਂ ਜੀ ਤੁਸੀਂ ਗੇਮ ਕਿਹੜੀ ਖੇਡਦੇ ਹੋ ਮੈਂ ਰਗਬੀ ਦੀ ਪਲੇਅਰ ਹਾਂ ਅੱਛਾ ਤੁਸੀਂ ਗਏ ਸੀ ਉੱਥੇ ਨਾਲ ਹਾਂ ਜੀ ਹਾਂ ਜੀ ਕਿੱਦਾਂ ਦਾ ਲੱਗਾ 25 ਵਾਰੀ ਆਪਣੀ ਮਨਾਈ ਜਾ ਰਹੀ ਹੈ 25 ਵਾਰੀ ਆਪਣੀ ਮਨਾਈ ਜਾ ਰਹੀ ਹੈ ਬਹੁਤ ਜ਼ਿਆ ਚ ਨਾਮ ਹੈ ਫਸਟ ਨੰਬਰ ਤੇ ਆਈ ਹੈ ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ ਬਹੁਤ ਖੁਸ਼ੀ ਹੋ ਰਹੀ ਹੈ ਹਾਂਜੀ ਹਾਂ ਤੁਹਾਡਾ ਕੀ ਨਾਮ ਹੈ ਜੀ ਤੁਹਾਡਾ ਮੇਰਾ ਮਨਜੋਤ ਕੌਰ ਹਾਂਜੀ ਕੀ ਕਰਦੇ ਹੋ ਤੁਸੀਂ ਮੈਂ ਸਪੋਰਟਸ ਦੀ ਹਾਂ ਕਿਹੜੇ ਕਿਹੜੇ ਗੇਮ ਖੇਡਦੇ ਕਾਈਕਿੰਗ ਕਨੋਇੰਗ ਹਾਂਜੀ ਕੈਇਕਿੰਗ ਕਨੋਇੰਗ ਵਾਟਰ ਸਪੋਰਟਸ ਵਾਟਰ ਸਪੋਰਟਸ ਹਾਂਜੀ ਤੁਸੀਂ ਇੱਥੇ ਪਾਰਟਿਸਿਪੇਟ ਕੀਤਾ ਸੀ ਕਿਸੇ ਬਿਲਕੁਲ 올 ਇੰਡੀਆ ਦੇ ਮੈਡਲ ਆ ਅੱਛਾ ਜੀ ਤੁਹਾਡਾ ਮੈਡਲ 올 ਇੰਡੀਆ ਦੇ ਮੈਡਲ ਹਾਂਜੀ ਤੇ ਕੀ ਕਿਸ ਤਰ੍ਹਾਂ ਤੁਹਾਡੇ ਪੇਰੈਂਟਸ ਨੇ ਤੁਹਾਡੀ ਹੈਲਪ ਕੀਤੀ ਜਾਂ ਤੁਹਾਡੀ ਆਪਣੇ ਆਪ ਗਈ ਜਾਂ ਟੀਚਰਸ ਨੇ ਕਿਹਦਾ ਹੈਲਪ ਕੀਤੀ ਤੁਹਾਡੀ ਮੇਰੇ ਟੀਚਰਸ ਵੀ ਬਹੁਤ ਅੱਛੇ ਨੇ ਐਚਐਮਪੀ ਕਾਲਜ ਦੀ ਮੈਂ ਸਟੂਡੈਂਟ ਆ ਔਰ ਮੇਰੇ ਪੇਰੈਂਟਸ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ ਅੱਛਾ ਜੀ ਤੇ ਹੁਣ ਅੱਗੇ ਅੱਗੇ ਕੀ ਜਿਹੜਾ ਹੈਗਾ ਪਲਾਨ ਨੇ ਆਪਣੇ ਕੁਛ ਨਹੀਂ ਬਸ ਪੰਜਾਬ ਨੂੰ ਬਹੁਤ ਸਾਰੇ ਮੈਡਲ ਦਵਾਂਗੇ ਔਰ ਆਪਣਾ ਨਾਮ ਰੌਸ਼ਨ ਕਰਾਂਗੇ 올림픽ਸ ਵਿੱਚ यस 올림픽ਸ ਨੂੰ ਜਾਣਾ ਹਾਂਜੀ ਹਾਂਜੀ ਓਕੇ ਜੀ